ਸ਼ਰੀਫ ਕੰਮ ਹੋਣ ਤੋਂ ਪਹਿਲਾਂ ਦੱਸ ਦਿੰਦਾ ਸਾਡਾ ਆਹ ਕੰਮ ਹੋਣ ਵਾਲਾ, ਸਾਲਾ ਉਹ ਕਦੇ ਕੰਮ ਹੀ ਨਹੀਂ ਹੁੰਦਾ।
ਕਿੱਥੇ ਰੈਡੀ ਆ?
ਬਸ ਚੱਲਿਆ ਵਾਂ ਨੋਨੀ।
ਅਜੇ ਇੱਥੇ ਹੀ ਬੈਠਾ ਖੇਖਣ ਕਰੀ ਜਾਂਦਾ ਵਾ।
ਮੱਝਾਂ ਮਿਹਨਤੀ ਜੱਟਾਂ ਦੇ ਪੁੱਤ ਮੱਕੀ ਵੀ ਆ ਬੀਜਦੇ, ਮੱਝਾਂ ਗਾਈਆਂ ਵੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮਾਰਨਿੰਗ ਫਰੈਂਡਸ, ਅੱਜ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀ। ਆਹ ਜਿਹੜੇ ਮੀਸਨੇ ਜਿਹੇ ਨਹੀਂ ਹੁੰਦੇ, ਇਹ ਹਰ ਇੱਕ ਕੰਮ ਆਪਦਾ ਕਰਾ ਜਾਂਦੇ। ਮੀਸਨੇ ਜੇ ਬਣ ਕੇ ਨਾ ਇਹਨਾਂ ਦਾ ਪਤਾ ਵੀ ਨਹੀਂ ਲੱਗਦਾ, ਹਰ ਇੱਕ ਕੰਮ ਕਰਾ ਜਾਂਦੇ। ਤੇ ਇੱਕ ਆਪਣੇ ਵਰਗੇ ਸ਼ਰੀਫ ਕੰਮ ਹੋਣ ਤੋਂ ਪਹਿਲਾਂ ਦੱਸ ਦਿੰਦਾ ਸਾਡਾ ਆਹ ਕੰਮ ਹੋਣ ਵਾਲਾ, ਸਾਲਾ ਉਹ ਕਦੇ ਕੰਮ ਹੀ ਨਹੀਂ ਹੁੰਦਾ ਪੂਰਾ। ਆਪਣਾ ਉਹ ਕੰਮ ਨਹੀਂ ਕਦੇ ਪੂਰਾ ਆਇਆ। ਹਾਂਜੀ।
ਉਹਨੂੰ ਕਿਹਾ ਵੀ ਭੈਣ ਚੋਦ ਉਹਦੇ ਮਗਰ ਪਾ ਕੇ ਛੱਡਿਆ ਇੱਕ ਵਾਰੀ।
ਲੈ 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 ਲੈ, ਮੁੱਛਾਂ ਨਿੱਕੀਆਂ ਕਰਾ ਲਈਆਂ ਭਾਈ ਤੁਸੀਂ। ਹੂੰ, ਸੁੱਜ ਬੜਾ ਗਿਆ ਤੇਰਾ। ਚਪੇੜਾਂ ਮਾਰੀਆਂ ਕਿਸੇ ਨੇ ਹੈ? ਓ ਵਾਓ, ਸੱਟ ਲੱਗ ਗਈ? ਤੁਸੀਂ ਬਾਥਰੂਮ 'ਚ ਡਿੱਗ ਪਏ? ਹੂੰ।
ਇਹ ਬੰਦਾ ਸੀ ਦੂਜਾ ਜੈਕੀ ਚੈਨ, ਕਹਿੰਦਾ ਮੈਂ
ਸਨੋਵਰ ਐ ਕਰ, ਐ ਜੇ ਕਰ ਬਾਂਹ, ਐ ਜੇ ਕਰ ਬਾਂਹ, ਐ ਜੇ।
ਫੱਟੇ।
ਹਾਂ ਵੀਰ ਜੀਤੀ ਲੈ, ਹਾਂ ਵੀ।
ਇੱਥੇ ਨਾ ਭੌਂਕੀ ਜਾ, ਮਾਵਾਂ ਤੇਰੀਆਂ ਅਜੇ ਚੋਣ ਵਾਲੀਆਂ ਖੜੀਆਂ, ਉੱਧਰ ਚਲੇ ਜਾਓ। ਅੱਜ ਗਈਆਂ, ਅਜੇ ਨਹੀਂ ਮੁੜੀਆਂ ਅਜੇ ਤੱਕ ਉਹ।
ਰੈਡੀ ਟੂ ਮਸ਼ੀਨ we ready ਆ, ਮੈਂ ਵੀ ਰੈਡੀ ਆ।
ਕਿੱਥੇ ਰੈਡੀ ਆ?
ਬਸ ਚੱਲਿਆ ਵਾਂ ਨੋਨੀ।
ਅਜੇ ਇੱਥੇ ਹੀ ਬੈਠਾ ਖੇਖਣ ਕਰੀ ਜਾਂਦਾ ਵਾ।
ਮੱਝਾਂ ਕਿੰਨੀਆਂ ਚੋਈਆਂ ਗਈਆਂ? ਕਿੰਨੀਆਂ? ਦੋ ਮੱਝਾਂ ਰਹਿ ਗਈਆਂ, ਗਾਵਾਂ ਹਾਰੀਆਂ ਪਈਆਂ ਜੀ।
ਤੇ ਫਿਰ ਉਹਨਾਂ ਨੂੰ ਚੋਲੋ।
ਗਾਵਾਂ ਨੂੰ ਚੱਲ ਮੋਟਿਆ, ਲੈ ਕੇ ਚੱਲ ਮਸ਼ੀਨ।
ਆ ਡਰਮ ਵੀ ਫੜ,
ਓਏ ਆ ਜਾ।
ਪਾਣੀ ਵੀ।
ਸਾਲ ਲੱਗ ਲੈ ਲੈ ਡਰਮੀ ਛੇਤੀ।
ਨਾਨੀ ਤੋਂ ਫੜ ਕੇ ਪੰਜਾਹ ਰੁਪਏ।
ਮਿਹਨਤੀ ਜੱਟਾਂ ਦੇ ਪੁੱਤ ਮੱਕੀ ਵੀ ਆ ਬੀਜਦੇ, ਮੱਝਾਂ ਗਾਈਆਂ ਵੀ ਚੋਂਦੇ। ਚਲੋ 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 ਮੇਰੇ ਵੀਰ, ਚਲੋ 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 ਚਲੋ।
ਬੜੀਆਂ ਚੋਂਦੇ ਆ।
ਜੁਬੀ ਚਾਹ ਵੀ ਲਿਆ ਪੁੱਤਰ ਉੱਥੇ ਹੀ। ਚਲੋ ਮੇਰਾ ਵੀਰ ਚਲੋ। ਹੈਂ, ਗਾਵਾਂ ਦੋ ਭੈੜੀਆਂ ਬਹੁਤ ਆ। ਚੱਲ ਵੀ ਮਿੱਤਰਾ, ਚੱਲ ਚੱਲ ਚੱਲ, ਸ਼ਾਵਾ ਸ਼ਾਵਾ ਸ਼ਾਵਾ, ਬੱਲੇ ਬੱਲੇ ਬੱਲੇ, ਚੱਲ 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 ਚੱਲ।
ਲੈ ਵੀ ਚੱਕੋ ਵੀ ਚੋ ਦੀ ਗਾਂ ਟਾਈਮ ਨਾਲ ਹੀ ਗੜੁੰਮ ਗੜੁੰਮ ਕਰਾ ਦੀ ਕਿ ਨਹੀਂ? ਮੋਟੀਏ ਜੀਏ, ਖਾਈ ਜਾ ਦਾਣਾ ਤੂੰ ਦੱਬ ਕੇ।
ਤਿਆਰੀ ਰੱਖ, ਲੱਤ ਮਾਰਨੀ।
ਕੀ ਕਰਨਾ ਈ ਨੀ ਤੂੰ ਮਾਣੋ ਨੀ ਮੇਰੀ ਗੋਲੀਏ ਜੀਏ, ਮੇਰੀ ਗੋਲੀਏ, ਖਾ ਪੀ ਕੇ ਲੱਸੀ ਪੀ ਪੀ ਕੇ ਡਕਾਰਾਂ ਮਾਰ ਲੀਆਂ। ਇੱਧਰ ਆ, ਇਹਨੇ ਡਕਾਰਾਂ ਮਾਰ ਲੀਆਂ। ਤੂੰ ਪੈਰ ਐ ਰੱਖਿਆ ਜਿਵੇਂ ਤੇਰਾ ਪੈਰ ਟੁੱਟਾ ਹੁੰਦਾ ਓਏ। ਹੈਂ, ਸਿੱਧੀ ਤਰ੍ਹਾਂ ਰੱਖ ਇਹਨੂੰ ਪੈਰ ਨੂੰ ਓਏ।
ਨੀ ਮੈਲੋ, ਹਾਂ ਮੈਲੋ ਆ ਗਿਆ, ਮੈਲੋ ਢਿੱਡ ਖਾ ਪੀ ਕੇ ਆਫਰਿਆ ਪਿਆ ਦਾ, ਮੂੰਹ ਲਵੇੜ ਲਿਆ ਲੱਸੀ ਨਾਲ, ਮੱਛੀ ਨਾਲ ਮੂੰਹ ਲਵੇੜ ਲਿਆ, ਲੱਸੀ ਨਾਲ, ਲੱਸੀ ਨਾਲ ਮੋਟੀ ਨੇ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗੱਲ ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।